ਅੱਜ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਸਰਬਸੰਮਤੀ ਦੇ ਨਾਲ ਦੂਸਰੀ ਵਾਰ ਦੀਦਾਰ ਸਿੰਘ ਭੱਟੀ ਜ਼ਿਲ੍ਹਾ ਪ੍ਰਧਾਨ ਬਣੇ ਨੇ। ਪਾਰਟੀ ਵੱਲੋਂ ਨਿਯੁਕਤ ਰਿਟਰਨਿੰਗ ਅਫਸਰ ਸਾਬਕਾ ਮੰਤਰੀ ਸ਼੍ਰੀ ਤੀਕਸਨ ਸੂਦ ਨੇ ਜੋ ਅਬਜ਼ਰਵਰ ਅਮਨਜੋਤ ਕੌਰ ਰਾਮੂਵਾਲੀਆ ਦੀ ਅਗਵਾਈ ਦੇ ਵਿੱਚ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੀ ਮੈਂਬਰਸ਼ਿਪ ਤੋਂ ਸ਼ੁਰੂ ਹੋ ਕੇ ਬੂਥ ਕਮੇਟੀਆਂ, ਮੰਡਲਾਂ ਅਤੇ ਫਿਰ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਪ੍ਰਧਾਨ ਦੀ ਸਰਬਸੰਮਤੀ ਦੇ ਨਾਲ ਚੋਣ ਕੀਤੀ ਗਈ ਹੈ, ਜਿਸ ਦੇ ਵਿੱਚ ਦੀਦਾਰ ਸਿੰਘ ਭੱਟੀ ਨੂੰ ਦੁਬਾਰਾ ਜ਼ਿਲ੍ਹੇ ਦਾ ਜੋ ਭਾਰਤੀ ਜਨਤਾ ਪਾਰਟੀ ਵੱਲੋਂ ਪ੍ਰਧਾਨ ਚੁਣਿਆ ਗਿਆ। ਉਹਨਾਂ ਨੇ ਦੱਸਿਆ ਕਿ ਇਸ ਤੋਂ ਪਹਿਲਾਂ ਵੀ ਦੀਦਾਰ ਸਿੰਘ ਭੱਟੀ ਨੇ ਆਪਣੀ ਪਾਰਟੀ ਦੀ ਮਜ਼ਬੂਤੀ ਲਈ ਕਾਫੀ ਕੰਮ ਕੀਤਾ ਹੈ ਤੇ ਵਰਕਰਾਂ ਵੱਲੋਂ ਉਹਨਾਂ ਤੇ ਦੁਆਰਾ ਇਹ ਫਿਰ ਵਿਸ਼ਵਾਸ ਜਤਾਇਆ ਗਿਆ, ਜਿਸ ਦੇ ਲਈ ਉਹ ਅੱਜ ਦੁਬਾਰਾ ਫੇਰ ਪ੍ਰਧਾਨ ਬਣੇ ਹਨ। ਇਸ ਮੌਕੇ ਤੇ ਦੀਦਾਰ ਸਿੰਘ ਭੱਟੀ ਨੇ ਪਾਰਟੀ ਦੀ ਹਾਈ ਕਮਾਂਡ ਦਾ ਸਵਾਗਤ ਕਰਦਿਆਂ ਹੋਇਆਂ ਉਹਨਾਂ ਦਾ ਧੰਨਵਾਦ ਵੀ ਕੀਤਾ। ਉਹਨਾਂ ਨੇ ਕਿਹਾ ਕਿ ਜੋ ਪਾਰਟੀ ਦੀ ਹਾਈ ਕਮਾਂਡ ਵੱਲੋਂ ਉਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ, ਉਹ ਆਪਣੇ ਜ਼ਿਲ੍ਹੇ ਦੇ ਪਾਰਟੀ ਵਰਕਰਾਂ ਦੇ ਨਾਲ ਇਸ ਪਾਰਟੀ ਨੂੰ ਮਜ਼ਬੂਤ ਬਣਾਉਣਗੇ ਅਤੇ ਹੋਰ ਉੱਦਮ ਕਰਨਗੇ।
ਅੱਜ ਦੇ ਇਸ ਮੁਬਾਰਕ ਸਮੇਂ ਦੇ ਉੱਤੇ ਸਾਡੀ ਪਾਰਟੀ ਦੇ ਸਮੁੱਚੀ ਲੀਡਰਸ਼ਿਪ ਔਰ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਸ਼੍ਰੀ ਨਰਿੰਦਰ ਮੋਦੀ ਜੀ, ਉਹਨਾਂ ਦਾ, ਸ਼੍ਰੀ ਜੇਪੀ ਨੱਡਾ ਸਾਹਿਬ ਜੋ ਸਾਡੇ ਦੇਸ਼ ਦੇ ਸਾਡੇ ਪ੍ਰਧਾਨ ਨੇ ਪਾਰਟੀ ਦੇ, ਔਰ ਸ਼੍ਰੀ ਅਸ਼ਵਨੀ ਸ਼ਰਮਾ ਜੀ, ਕੇਂਦਰੀ ਲੀਡਰਸ਼ਿਪ, ਪੰਜਾਬ ਦੀ ਲੀਡਰਸ਼ਿਪ ਦਾ, ਔਰ ਵਿਸ਼ੇਸ਼ ਤੌਰ ਤੇ ਸਾਡੇ ਤੀਕਸ਼ਤ ਸੂਦ ਜੀ ਜਿਹੜੇ ਰਿਟਰਨਿੰਗ ਅਫਸਰ ਨੇ, ਬੜੇ ਲੰਮੇ ਸਮੇਂ ਤੋਂ ਸਾਡੇ ਉਹਨਾਂ ਦੀ ਨਿਗਰਾਨੀ ਦੇ ਵਿੱਚ ਪਹਿਲਾਂ ਭਰਤੀ ਮੁਕੰਮਲ ਹੋਈ, ਫਿਰ ਡੈਲੀਗੇਟ ਬਣੇ, ਐਕਟਿਵ ਮੈਂਬਰ ਬਣੇ, ਉਹ ਫਿਰ ਮੰਡਲਾਂ ਦੀਆਂ ਚੋਣਾਂ ਹੋਈਆਂ, ਸਰਬਸੰਮਤੀ ਨਾਲ ਹੋਈਆਂ। ਇਹਨਾਂ ਦੇ ਨਾਲ ਜਿਹੜੇ ਜ਼ਿਲ੍ਹੇ ਦੀ ਪ੍ਰਕਿਰਿਆ ਬੜੀ ਚੱਲੀ, ਸਾਰਿਆਂ ਦੇ ਨਾਮ ਲਏ ਗਏ, ਸਾਰਿਆਂ ਤੋਂ ਰਿਕਮੈਂਡੇਸ਼ਨ ਲਈਆਂ, ਸਭ ਦੀ ਸਲਾਹ ਦੇ ਨਾਲ ਇਹ ਦੁਬਾਰਾ ਮੇਰੇ ਚੰਗੇ ਭਾਗ ਨੇ ਔਰ ਪਰਮਾਤਮਾ ਦੀ ਕਿਰਪਾ ਔਰ ਮੇਰੇ ਸੰਗਠਨ ਦਾ ਜੋ ਕੰਮ ਹੈ ਉਹਦੇ ਨੂੰ ਕਰਨ ਵਾਸਤੇ ਮੈਨੂੰ ਦੁਬਾਰਾ ਜ਼ਿੰਮੇਵਾਰੀ ਦਿੱਤੀ ਆ। ਮੈਂ ਸਾਰੇ ਜ਼ਿਲ੍ਹਿਆਂ ਦੇ ਲੀਡਰਸ਼ਿਪ ਦਾ, ਖਾਸ ਤੌਰ ਤੇ ਸਮੁੱਚੀ ਸੀਨੀਅਰ ਲੀਡਰਸ਼ਿਪ ਦਾ ਹਾਰਦਿਕ ਤੌਰ ਤੇ ਧੰਨਵਾਦ ਕਰਦਾ।
ਭਾਰਤੀ ਜਨਤਾ ਪਾਰਟੀ ਨੇ ਫਤਿਹਗੜ੍ਹ ਸਾਹਿਬ ਜ਼ਿਲ੍ਹਾ ਦਾ ਚੋਣ ਅਧਿਕਾਰੀ ਲਾਇਆ ਹੋਇਆ ਤੇ ਪਿਛਲੇ ਲੰਬੇ ਸਮੇਂ ਤੋਂ ਮੈਂ ਇੱਥੇ ਫਤਿਹਗੜ੍ਹ ਸਾਹਿਬ ਜ਼ਿਲ੍ਹਾ ਦੇ ਵਿੱਚ ਆ ਕੇ ਬੂਥ ਕਮੇਟੀਆਂ ਦੇ ਚੋਣ ਕਰਾਏ ਆ, ਫਿਰ ਮੰਡਲਾਂ ਦੇ ਚੋਣ ਕਰਾਏਗਾ, ਫਿਰ ਜ਼ਿਲ੍ਹੇ ਦਾ ਹੁਣ ਚੋਣ ਵੀ ਕਰਵਾਇਆ। ਔਰ ਜ਼ਿਲ੍ਹੇ ਦੇ ਚੋਣ ਵਾਸਤੇ ਭੈਣ ਅਮਨਜੋਤ ਕੌਰ ਜੀ ਰਾਮੂਵਾਲੀਆ, ਉਹਨਾਂ ਨੂੰ ਅਬਜ਼ਰਵਰ ਵੀ ਲਾਇਆ।
ਆਮ ਸਹਿਮਤੀ ਦੇ ਨਾਲ।
ਖੁਸ਼ੀ ਦੀ ਗੱਲ ਹੈ ਜੀ, ਜਿਹੜੀ 10 ਮਹੀਨਿਆਂ ਤੋਂ ਮੁਹਿੰਮ ਚੱਲ ਰਹੀ ਸੀ ਤੇ ਰਿਟਰਨਿੰਗ ਅਫਸਰ ਸਾਡੇ ਤੀਕਸ਼ਨ ਸੂਦ ਜੀ ਤੇ ਅਬਜ਼ਰਵਰ ਜਿਹੜੇ ਮੈਡਮ ਬੀਬਾ ਅਮਨਜੋਤ ਕੌਰ ਰਾਮੂਵਾਲੀਆ ਜੀ, ਉਹਨਾਂ ਨੇ ਦੋਵਾਂ ਨੇ ਮਿਲ ਕੇ ਸਾਨੂੰ ਇੱਥੇ ਸਲਾਹ ਕਰਕੇ ਮੰਡਲ ਪ੍ਰਧਾਨ ਬਣੇ। ਮੰਡਲ ਪ੍ਰਧਾਨਾਂ ਤੋਂ ਬਾਅਦ ਅੱਜ ਸਾਡੇ ਨਵ ਨਿਯੁਕਤ ਜ਼ਿਲ੍ਹਾ ਪ੍ਰਧਾਨ ਜੀ ਨੂੰ ਉਹਨਾਂ ਨੇ ਥਾਪਿਆ ਜੀ ਆ ਕੇ, ਸਰਦਾਰ ਦੀਦਾਰ ਸਿੰਘ ਭੱਟੀ ਜੀ ਨੂੰ, ਤੇ ਸਾਡੇ ਜ਼ਿਲ੍ਹੇ ਲਈ ਇਹ ਬਹੁਤ ਵੱਡੀ ਖੁਸ਼ੀ ਦੀ ਗੱਲ ਹੈ। ਤੇ ਮੈਂ ਉਹਨਾਂ ਨੂੰ ਆਪਣੇ ਅਮਲੋਹ ਹਲਕੇ ਵੱਲੋਂ, ਪੂਰੇ ਜ਼ਿਲ੍ਹੇ ਵੱਲੋਂ ਤੇ ਪੰਜਾਬ ਦੀ ਸੂਬਾ ਇਕਾਈ ਵੱਲੋਂ ਉਹਨਾਂ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ।